ਇਹ ਸਾਲ ਬਾਅਦ ਹੁੰਦੀਆਂ ਹਰ ਵਾਰ ਗੇਮਾਂ ਤੇ ਸਾਡੇ ਪੰਜ ਮੈਚ ਹੋਏ, ਅਸੀਂ ਪੰਜੇ ਮੈਚ ਜਿੱਤੇ ਵਾਹਿਗੁਰੂ ਦੀ ਕਿਰਪਾ ਨਾਲ।
ਜੀ ਜੀ
ਬੜਿਆਂ ਨੇ ਆਸਾਂ ਲਾਈਆਂ ਸੀ, ਪਿੰਡ ਵਾਲਿਆਂ ਨੇ, ਉਸਤਾਦ ਜੀ ਨੇ, ਸਪੋਂਸਰਾਂ ਨੇ, ਘਰਦਿਆਂ ਨੇ, ਸਾਰਿਆਂ ਨੇ ਆਸਾਂ ਲਾਈਆਂ ਸੀ, ਅਸੀਂ ਜਿੱਤ ਕੇ ਹੀ ਆਏ।
ਜੀ ਅੱਛਾ ਜੀ।
ਪਰਿਵਾਰ ਵੱਲੋਂ ਵੀ ਬਹੁਤ ਸਪੋਰਟ ਹੈ। ਹਾਂਜੀ ਹਾਂਜੀ ਮੈਂ ਤੇ ਸਰਕਾਰ ਨੂੰ ਇੱਕੋ ਗੱਲ ਕਹਿਣਾ ਚਾਹੂੰਗੀ, ਜਿੱਦਾਂ ਵੱਡੇ ਪਲੇਅਰਾਂ ਨੂੰ ਸਪੋਰਟ ਕੀਤੀ ਜਾਂਦੀ ਹੈ, ਇੱਦਾਂ ਸਾਨੂੰ ਵੀ ਕੀਤੀ ਜਾਵੇ।
ਪਰਿਵਾਰ ਵੱਲੋਂ ਵੀ ਕਾਫੀ ਸਪੋਰਟ ਹੈ।
ਸਰਕਾਰ ਦਿੰਦਿਆਂ ਨੂੰ ਦਿੰਦੀ ਹੈ, ਜਿਹੜੇ ਸਾਡੇ ਵਰਗੇ ਗਰੀਬ ਇਹਨਾਂ ਨੂੰ ਕੁਛ ਨਹੀਂ ਦਿੰਦੀ।
ਅੱਛਾ ਜੀ, ਸਰਕਾਰ ਦਿੰਦੇ ਹਨ।
ਹਾਂਜੀ।
ਭਾਜੀ ਆਪਾਂ ਕੀ ਕਰਨਾ, ਕਿੱਦਾਂ ਖੇਡਣਾ ਵਾ, ਬਾਕੀ ਨੇ ਸਭ ਕੁਛ ਸਮਝਾ ਕੇ ਘੱਲਿਆ ਹੋਇਆ ਸੀ ਵੀ ਕਿਸੇ ਤੋਂ ਡਰਨਾ ਨਹੀਂ ਆ, ਆਪਣੇ ਤਰੀਕੇ ਨਾਲ ਖੇਡਣਾ, ਤੁਸੀਂ ਖੇਡੋਗੇ ਵਧੀਆ ਖੇਡੋਗੇ, ਸਾਡੇ ਨਾਲੋਂ ਤਗੜਾ ਕੋਈ ਨਹੀਂ ਹੈਗਾ।
ਜੀ
ਨਸ਼ਿਆਂ ਬਾਰੇ ਤੇ ਸਰ ਪੰਜਾਬ ਆਪਣਾ ਬਦਨਾਮ ਹੋਇਆ ਪਿਆ ਵਾ, ਇੰਨਾ ਜ਼ਿਆਦਾ ਬਦਨਾਮ ਹੈ ਵੀ ਘਰ ਘਰ ਦੇ ਵਿੱਚ, ਅੱਗੇ ਕਹਿੰਦੇ ਨਾ ਇੱਕ ਘਰ ਛੱਡ ਕੇ, ਹੁਣ ਘਰ ਘਰ ਦੇ ਵਿੱਚ ਚਿੱਟੇ ਨੇ ਪੈਰ ਪਸਾਰੇ ਆ।
ਜੀ।
ਪੰਦਰਾਂ ਸਾਲ ਚਿੱਟਾ ਪੀ ਕੇ ਵੇਖੋ ਤੁਹਾਡੇ ਸਾਹਮਣੇ ਮੈਂ ਖਲੋਤਾ ਵਾਂ, ਇਹ ਛੱਡਣਾ ਕੋਈ ਔਖਾ ਨਹੀਂ ਗਾ।
ਅੱਛਾ ਜੀ। ਜੀ।
ਮੈਂ ਪ੍ਰਮੋਟਰ ਆ ਇਹਨਾਂ ਦਾ।
ਪ੍ਰਮੋਟਰ ਜੀ।
ਹਾਂਜੀ, ਸਪਾਂਸਰ ਆ, ਸਪਾਂਸਰ ਕਰਦੇ ਜੀ, ਜਿੱਥੇ ਭਾਜੀ ਗੋਪੀ ਭਾਈ ਕਹੇ ਵੀ ਟੀਮ ਆਪਾਂ ਸਪਾਂਸਰ ਕਰਨੀ ਆ।
ਅੱਛਾ ਜੀ, ਤੁਸੀਂ ਜੀ ਜੀ
ਉਹਨਾਂ ਨੂੰ ਇਹ ਸੁਨੇਹਾ ਵੀ ਆਪਣੀਆਂ ਧੀਆਂ ਨੂੰ ਬਾਹਰ ਘੱਲੋ, ਬਾਹਰ ਦਾ ਮਾਹੌਲ ਚਾਲ ਵਿਖਾਓ, ਤਾਂ ਹੀ ਪਤਾ ਲੱਗੂਗਾ ਸਾਰਿਆਂ ਨੂੰ। ਇਹੋ ਆ ਵੀ ਸਾਰੇ ਜਾਣੇ ਆਪਣੀਆਂ ਧੀਆਂ ਨੂੰ ਖੇਡਣ ਵੱਲ ਜ਼ਿਆਦਾ ਪ੍ਰਭਾਵਿਤ ਕਰਨ।
ਜੀ
ਇਹਨਾਂ ਨੇ ਮਿਹਨਤ ਕੀਤੀ ਹੈ ਜੀ, ਇਹਨਾਂ ਦੀ ਮਿਹਨਤ ਦਾ ਫਲ ਮਿਲਿਆ ਵਾ ਇਹਨਾਂ ਨੂੰ।
ਜੀ।
ਡਾਇਟ ਖਾਧੀ ਆ, ਮਿਹਨਤ ਕੀਤੀ ਆ ਤੇ ਇਹਨਾਂ ਦੀ ਮਿਹਨਤ ਦਾ ਫਲ ਮਿਲਿਆ ਵਾ।
ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਨਾਮ ਸਰਕਾਰੀ ਸਕੂਲ ਦੀਆਂ ਵਿਦਿਆਰਥਣਾਂ ਦੇ ਵੱਲੋਂ ਰੌਸ਼ਨ ਕੀਤਾ ਗਿਆ। ਜੀ ਹਾਂ, ਰੂਪਨਗਰ ਦੇ ਵਿੱਚ ਹੋਈਆਂ ਖੇਡਾਂ ਦੇ ਵਿੱਚ ਪਹਿਲਾ ਸਥਾਨ ਹਾਸਲ ਕਰਨਾ ਅਤੇ ਰੂਪਨਗਰ ਦੇ ਵਿੱਚ ਹੋਈਆਂ ਖੇਡਾਂ ਦੇ ਵਿੱਚ ਗੋਲਡ ਮੈਡਲ ਜਿਹੜੇ ਹਾਸਲ ਕਰਨੇ ਅਤੇ ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਕਬੱਡੀ ਦੀ ਇਸ ਖੇਡ ਦੇ ਵਿੱਚ ਵੱਡੀਆਂ ਮੱਲਾਂ ਮਾਰਨੀਆਂ, ਇਹਨਾਂ ਧੀਆਂ ਦੀ ਪ੍ਰਾਪਤੀ, ਇਹਨਾਂ ਦੀ ਅਕੈਡਮੀ ਦੀ, ਇਹਨਾਂ ਦੇ ਸਕੂਲ ਦੇ ਅਹ, ਜਿਹੜੇ ਸਟਾਫ ਅਤੇ ਸਕੂਲ ਦੇ ਕੋਚ ਅਤੇ ਜਿਹੜੇ ਬਾਹਰੀ ਕੋਚ ਭਰਾ ਨੇ ਜਿਹੜੇ, ਉਹਨਾਂ ਦੀ ਜਿਹੜੀ ਆ ਮਿਹਨਤ ਰੰਗ ਲਿਆਈ ਹੈ। ਜੀ ਹਾਂ, ਧੀਆਂ ਦੇ ਵੱਲੋਂ ਤਰਨਤਾਰਨ ਜ਼ਿਲ੍ਹੇ ਦਾ, ਅੰਮ੍ਰਿਤਸਰ ਜ਼ਿਲ੍ਹੇ ਦਾ, ਆਪਣੇ ਮਾਤਾ ਪਿਤਾ ਦਾ, ਆਪਣੀ ਅਕੈਡਮੀ ਦਾ ਨਾਮ ਵੱਡੇ ਪੱਧਰ ਤੇ ਰੌਸ਼ਨ ਕੀਤਾ ਗਿਆ ਹੈ। ਮੇਰੇ ਨਾਲ ਖਿਡਾਰਨਾਂ ਮੌਜੂਦ ਨੇ। ਅਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਾਂਗਣਾ ਅਹ ਪਿੰਡ ਜਿਹੜਾ, ਉਹ ਸਰਕਾਰੀ ਸਕੂਲ ਤੋਂ ਵਿਦਿਆਰਥਣਾਂ ਨੇ ਉੱਠ ਕੇ ਚੰਡੀਗੜ੍ਹ, ਰੂਪਨਗਰ ਵਰਗੇ ਸ਼ਹਿਰ ਦੇ ਵਿੱਚ ਹੋਈਆਂ ਖੇਡਾਂ ਦੇ ਵਿੱਚ ਵੱਡੀਆਂ ਟੀਮਾਂ ਦੇ ਨਾਲ ਮੱਥਾ ਲਾਇਆ ਅਤੇ ਹਰਾਇਆ। ਹਰਾਉਣ ਤੋਂ ਬਾਅਦ ਵੱਡੇ ਜਿਹੜੇ ਆ ਉਹ ਇਨਾਮ ਪ੍ਰਾਪਤ ਕੀਤੇ। ਕੋਚ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਿਦਿਆਰਥਣਾਂ ਮੌਜੂਦ ਨੇ ਖਿਡਾਰਨਾਂ ਕਬੱਡੀ ਦੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ ਸਰ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਡਾਕਟਰ ਸਤਨਾਮ ਸਿੰਘ ਜੀ, ਪਿੰਡ ਮੇਰਾ ਪੰਜਵਾੜਾ ਆ।
ਇਹ ਟੀਮ ਦਾ ਨਾਮ ਵੀ ਜ਼ਰੂਰ ਦੱਸ ਦਿਓ ਤੇ ਇਹਨਾਂ ਦੀ ਅਕੈਡਮੀ ਦਾ ਨਾਮ ਹੀ ਜ਼ਰੂਰ ਦੱਸੋ।
ਅਕੈਡਮੀ ਅਕੈਡਮੀ ਦਾ ਨਾਮ ਹੈਗਾ ਜੀ ਗੁਰੂ ਨਾਨਕ ਦੇਵ
ਜੀ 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 ਜੀ
ਕਬੱਡੀ ਅਕੈਡਮੀ ਭੁੱਜੜਾਂ ਵਾਲਾ।
ਕੀ ਮਨ ਦੇ ਭਾਵ ਨੇ ਕਿ ਵੱਡੇ ਪੱਧਰ ਤੇ ਨਾਮ ਰੌਸ਼ਨ ਹੋਇਆ ਪਿੰਡਾਂ ਪਿੰਡ ਦਾ ਵੀ ਅਤੇ ਖਿਡਾਰਨਾਂ ਵੱਡੇ ਪੱਧਰ ਤੇ ਜਿਹੜੇ ਆ ਖੇਡ ਕੇ ਆਈਆਂ?
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਜੀ।
ਜੀ।
ਇਹਨਾਂ ਬੱਚਿਆਂ ਦੀ ਮਿਹਨਤ, ਬੱਚਿਆਂ ਦੀ ਅਸੀਂ ਹੈਲਪ ਕੀਤੀ, ਇਹਨਾਂ ਬੱਚਿਆਂ ਨੇ ਉਹ ਹੈਲਪ ਦਾ ਸਾਨੂੰ ਕ੍ਰੈਡਿਟ ਦਿੱਤਾ ਜੀ।
ਜੀ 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 ਅੱਛਾ ਜੀ।
ਬੜਾ ਹੀ ਪ੍ਰਾਊਡ ਫੀਲ ਹੁੰਦਾ ਵਾ।
ਅੱਛਾ ਜੀ।
ਇਹਨਾਂ
ਜੀ।
ਇਹ ਜਿਹੜੇ ਬੱਚੇ ਆ, ਇਹ ਭਾਵੇਂ ਕਹਿ ਹੀ ਦਿੰਦੇ ਨਾ ਵੀ ਕਿਸੇ ਦੇ ਬੱਚੇ, ਪਰ ਕਿਸੇ ਦੇ ਬੱਚੇ ਨਹੀਂ ਆ, ਇਹ ਹੁਣ ਸਾਡੇ ਬੱਚੇ ਆ।
ਅੱਛਾ ਜੀ। ਕਿਆ ਬਾਤ ਹੈ ਜੀ।
ਗੋਪੀ ਵੀਰ ਨਾਲ ਬੜਾ ਪ੍ਰੇਮ ਹੈ ਸਾਡਾ, ਛੋਟੇ ਹੁੰਦੇ ਇਕੱਠੇ ਖੇਡਦੇ ਰਹੇ ਆ।
ਜੀ ਜੀ।
ਤੇ ਇਹਦੇ ਇਹ ਜਿੱਥੇ ਵੀ ਗੋਪੀ ਭਾ ਕਹਿ ਦੇਣਾ ਵੀ ਆਪਾਂ ਪ੍ਰਮੋਟ ਕਰਨਾ ਇਹਨੂੰ, ਟੀਮ ਨੂੰ ਆਪਾਂ ਜਾਣਾ ਵਾ ਜਾਂ ਆਪਾਂ ਇਹਨਾਂ ਦੀ ਹੈਲਪ ਕਰਨੀ ਆ, ਆਪਾਂ ਚੌਵੀ ਘੰਟੇ ਖਲੋਤੇ ਗੋਪੀ ਭਾ ਨਾਲ।
ਜੀ ਜੀ ਜੀ।
ਜੇ
ਨਸ਼ੇ ਨੂੰ ਲੈ ਕੇ ਕੀ ਸੁਨੇਹਾ ਵੀ ਹੈ? ਨੌਜਵਾਨ ਨਸ਼ਿਆਂ 'ਚ ਗਲਤਾਨ ਹੈ, ਉੱਥੇ ਧੀਆਂ ਇੱਕ ਮਿਸਾਲ ਬਣੀਆਂ ਨੇ, ਵੱਡੀ ਪੱਧਰ ਤੇ ਖੇਡ ਕੇ ਆਈਆਂ।
ਨਸ਼ਿਆਂ ਬਾਰੇ ਦੇ ਸਰ ਪੰਜਾਬ ਆਪਣਾ ਬਦਨਾਮ ਹੋਇਆ ਪਿਆ ਵਾ, ਇੰਨਾ ਜ਼ਿਆਦਾ ਬਦਨਾਮ ਹੈ ਵੀ ਘਰ ਘਰ ਦੇ ਵਿੱਚ, ਅੱਗੇ ਕਹਿੰਦੇ ਨਾ ਇੱਕ ਘਰ ਛੱਡ ਕੇ, ਹੁਣ ਘਰ ਘਰ ਦੇ ਵਿੱਚ ਚਿੱਟੇ ਨੇ ਪੈਰ ਪਸਾਰੇ ਆ।
ਜੀ। ਜੀ ਜੀ।
ਇੱਧਰ ਮੇਰੇ ਵੱਲੋਂ ਵੇਖੋ ਤੁਸੀਂ, ਮੈਂ ਪੰਦਰਾਂ ਸਾਲ ਚਿੱਟਾ ਪੀਤਾ ਵਾ।
ਅੱਛਾ ਜੀ, ਤੁਸੀਂ?
ਮੈਂ ਹਾਂਜੀ, ਪੰਦਰਾਂ ਸਾਲ ਚਿੱਟਾ ਪੀ ਕੇ ਵੇਖੋ ਤੁਹਾਡੇ ਸਾਹਮਣੇ ਮੈਂ ਖਲੋਤਾ ਵਾਂ।
ਅੱਛਾ ਜੀ। ਅੱਛਾ ਜੀ।
ਇਹ ਛੱਡਣਾ ਕੋਈ ਔਖਾ ਨਹੀਂ ਆ।
ਜੀ।
ਇਧਰੋਂ ਬ੍ਰੇਨ ਪੱਟ ਕੇ ਇੱਧਰ ਬ੍ਰੇਨ ਲਾਉਣ ਦੀ ਗੱਲ ਆ, ਕੋਈ ਬਾਲੀ ਬਾਕੀ ਕੋਈ ਗੱਲ ਨਹੀਂ ਹੈ।
ਹੁਣ ਤੁਸੀਂ ਕੋਚਿੰਗ ਵੀ ਦਿੰਦੇ ਇਹਨਾਂ ਨੂੰ?
ਨਹੀਂ ਸਰ, ਮੈਂ ਪ੍ਰਮੋਟਰ ਆ ਇਹਨਾਂ ਦਾ।
ਪ੍ਰਮੋਟਰ ਜੀ।
ਹਾਂਜੀ।
ਅੱਛਾ ਜੀ, ਤੁਸੀਂ?
ਸਪਾਂਸਰ ਆ, ਸਪਾਂਸਰ ਕਰਦੇ ਜੀ, ਜਿੱਥੇ ਭਾਜੀ ਗੋਪੀ ਭਾਈ ਕਹੇ ਵੀ ਟੀਮ ਆਪਾਂ ਸਪਾਂਸਰ ਕਰਨੀ ਆ।
ਜੀ ਜੀ ਜੀ, ਜਿਹੜੇ ਅਜੇ ਵੀ ਨਸ਼ੇ 'ਚ ਗਲਤਾਨ ਨੇ ਉਹਨਾਂ ਨੂੰ?
ਇਹਦੇ ਉਹਨਾਂ ਵੀਰਾਂ ਨੂੰ ਤੇ ਹੱਥ ਜੋੜ ਕੇ ਬੇਨਤੀ ਵੀ ਨਹੀਂ ਛੁੱਟਦਾ, ਸਾਡੇ ਕੋਲ ਆ ਜਾਓ।
ਜੀ।
ਤਾਂ ਇੱਕ ਤਰੀਕਾ ਹੀ ਆ ਸਰ, ਇਹ ਕੋਈ ਜ਼ੋਰ ਵਾਲੀ ਗੱਲ ਨਹੀਂ ਹੈਗੀ ਜਾਂ ਇਹ ਇਹ
ਕਿੰਨਾ ਚਿਰ ਤੁਸੀਂ ਖੁਦ ਨਸ਼ਾ ਕਰਦੇ ਰਹੇ?
ਸਰ ਮੈਂ ਪੰਦਰਾਂ ਸਾਲ ਨਸ਼ਾ ਕੀਤਾ ਵਾ।
ਜੀ
ਇਹ ਨਸ਼ਾ ਕਾਉਂਸਲਿੰਗ ਨਾਲ ਛੁੱਟਦਾ ਜੀ ਸਰ, ਕਿ ਚਪੇੜ ਮਾਰਿਆ ਨਹੀਂ ਛੁੱਟਦਾ, ਗੁੱਸੇ ਨਾਲ ਨਹੀਂ ਛੁੱਟਦਾ, ਪ੍ਰੇਮ ਨਾਲ, ਇਹ ਬਸ ਕਾਉਂਸਲਿੰਗ ਹੈ ਬਸ ਇੱਕ।
ਜੀ। ਕਾਉਂਸਲਿੰਗ ਹੈ।
ਸਾਡੀ ਕਾਉਂਸਲਿੰਗ ਹੀ ਹੋਈ ਆ, ਵਾਹਿਗੁਰੂ ਨੇ ਕਿਰਪਾ ਕਰਤੀ ਤੇ ਅਸੀਂ ਵੇਖੋ ਤੁਹਾਡੇ ਸਾਹਮਣੇ ਚਿੱਟਾ ਛੱਡਿਆ।
ਜੀ। ਕਿੱਥੋਂ ਤੱਕ ਵੇਖਣਾ ਚਾਹੁੰਦੇ ਹੁਣ ਇੱਕ ਕਬੱਡੀ ਦੀ ਟੀਮ ਨੂੰ, ਇਹਨਾਂ ਧੀਆਂ ਨੂੰ ਵੀ ਕਿੱਥੋਂ ਤੱਕ ਉਹ ਪਹੁੰਚਣਗੇ?
ਸਰ ਅਸੀਂ ਕਹਿੰਦੇ ਵਰਲਡ ਕੱਪ ਨੂੰ ਤੱਕ ਵੇਖਣਾ ਚਾਹੁੰਦੇ ਆ ਤੇ ਇਹਨਾਂ ਦੀ ਜਿਹੜੀ ਹੈਗੀ ਆ ਹੈਲਪ ਵੀ ਕਰਾਂਗੇ, ਜਿੱਦਾਂ ਦੀ ਵੀ ਹੈਲਪ ਬੱਚੇ ਮੰਗਣਗੇ ਉੱਦਾਂ ਦੀ ਹੈਲਪ ਕਰਾਂਗੇ।
ਜੀ। ਜੀ, ਧੰਨਵਾਦ। ਅਹ ਤੁਸੀਂ ਕੋਚ ਸਾਹਿਬ, ਕੀ ਨਾਮ ਜੀ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਜੀ।
ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਵੀ ਹੈ? ਕਬੱਡੀ ਦੀ ਟੀਮ ਅਹ, ਇੱਕ ਤਰਨਤਾਰਨ ਅੰਮ੍ਰਿਤਸਰ ਜ਼ਿਲ੍ਹੇ ਤੋਂ ਉੱਠ ਕੇ ਗਈ, ਇਹਨਾਂ ਭੈਣਾਂ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਾਂਗਣਾ ਤੋਂ ਅਹ, ਵੱਡੇ ਪੱਧਰ ਤੇ ਜਾ ਕੇ ਨਾਮ ਰੋਸ਼ਨ ਕੀਤਾ।
ਇਹਨਾਂ ਨੇ ਮਿਹਨਤ ਕੀਤੀ ਹੈ ਜੀ, ਇਹਨਾਂ ਦੀ ਮਿਹਨਤ ਦਾ ਫਲ ਮਿਲਿਆ ਵਾ ਇਹਨਾਂ ਨੂੰ।
ਜੀ।
ਡਾਇਟ ਖਾਧੀ ਆ, ਮਿਹਨਤ ਕੀਤੀ ਆ ਤੇ ਇਹਨਾਂ ਦੀ ਮਿਹਨਤ ਦਾ ਫਲ ਮਿਲਿਆ ਵਾ। ਇਹ ਚਲੋ ਸਾਡੀ ਕੋਈ ਮਜਬੂਰੀ ਨਹੀਂ ਜਾ ਕੇ, ਪਰ ਇਹਨਾਂ ਨੇ ਹਰ ਹਰ ਜੋ ਵੀ ਇਹਨਾਂ ਨੂੰ ਮੈਚ ਉਹਦਾ ਜਿਹਦੇ ਕੋਈ ਤੰਗ- ਕੋਈ ਆਉਂਦੀ ਸੀ ਉੱਥੇ ਲਈ ਪੁੱਛਦੇ ਰਹੇ ਆ ਕਿ ਸ- ਭਾਜੀ ਆਪਾਂ ਕੀ ਕਰਨਾ, ਕਿੱਦਾਂ ਖੇਡਣਾ ਵਾ। ਬਾਕੀ ਨੇ ਸਭ ਕੁਛ ਸਮਝਾ ਕੇ ਘੱਲਿਆ ਹੋਇਆ ਸੀ।
ਵੀ ਕਿਸੇ ਤੋਂ ਡਰਨਾ ਨਹੀਂ ਆ, ਆਪਣੇ ਤਰੀਕੇ ਨਾਲ ਖੇਡਣਾ, ਤੁਸੀਂ ਖੇਡੋਗੇ ਵਧੀਆ ਖੇਡੋਗੇ, ਤੁਹਾਡੇ ਨਾਲ ਤਗੜਾ ਕੋਈ ਨਹੀਂ ਹੈਗਾ।
ਜੀ ਕੋਚ ਸਾਹਿਬ, ਖਿਡਾਰੀਆਂ ਨੂੰ ਕਿਸ ਤਰੀਕੇ ਦੀਆਂ ਸਹੂਲਤਾਂ ਸਰਕਾਰ ਵੱਲੋਂ ਮਿਲਣੀਆਂ ਚਾਹੀਦੀਆਂ ਵਾ ਤੇ ਕਿਸ ਤਰੀਕੇ ਦੀਆਂ ਮਿਲ ਰਹੀਆਂ ਨੇ?
ਚਲੋ ਮੇਲ ਤਾਂ ਠੀਕ ਆ ਵੀ ਕੋਈ ਖੇਡਾਂ ਬਦਲ ਮੈਂ ਉਹ 'ਚ ਇਹਨਾਂ ਨੂੰ ਸਿਰਫ ਇੱਕ ਸਹੂਲਤ ਮਿਲਦੀ ਆ, ਜੇ ਕੋਈ ਫਸਟ ਸੈਕਿੰਡ ਟੀਮ ਹੁੰਦੀ ਉਹਨੂੰ ਪੈਸੇ ਇੱਕ ਤਰ੍ਹਾਂ ਮਿਲਦੇ ਆ। ਮੈਂ ਇਹ ਕਹਿੰਦਾ ਮੈਂ ਜਿੱਦਾਂ ਕੋਈ ਨੈਸ਼ਨਲ ਖੇਡਦਾ ਬੱਚਾ ਜਾਂ ਨੈਸ਼ਨਲ ਦੀ ਚੋਣ ਹੁੰਦੀ, ਉਹਨੂੰ ਵਿੰਗ 'ਚ ਨਾ ਪੈਣਾ ਚਾਹੀਦਾ ਤੇ ਬੱਚੇ ਦੇ ਅਕਾਊਂਟ 'ਚ ਹੀ ਪੈਸੇ ਹੋਣੇ ਚਾਹੀਦੇ ਵਿੰਗ 'ਚ ਜਦ ਖੇਡੇ, ਕਿਉਂਕਿ ਉਹ ਬੱਚਾ ਅਗਾਂਹ ਤਰੱਕੀ ਕਰੂਗਾ। ਕਿਉਂਕਿ ਖਾਸ ਜ਼ਿਆਦਾਤਰ ਡਾਈਟ ਤੋਂ ਕਮੀ ਹੁੰਦੀ ਆ, ਪੈਸੇ ਤੋਂ ਕਮੀ ਹੁੰਦੀ ਆ। ਕਈ ਇਹੋ ਜਿਹੇ ਪਲੇਅਰ ਵੇਖੇ ਆ ਜਿਨ੍ਹਾਂ ਕੋਲ ਕਿਰਾਇਆ ਨਹੀਂ ਹੁੰਦਾ ਜਾਣ ਲਈ, ਤਾਂ ਰਹਿ ਜਾਂਦੇ ਆ। ਹਾਂਜੀ।
ਕੀ ਖੁਦ ਦਾ ਹੁਣ ਕੀ ਸੁਪਨਾ ਹੈ ਕਿ ਅ, ਜੋ ਕੁਝ ਅ, ਤੁਸੀਂ ਜਦੋਂ ਖੇਡਦੇ ਸੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿ ਹੁਣ ਜੇ ਤੁਹਾਡੇ ਨਾਲ ਇਹ ਭੈਣਾਂ ਜੁੜੀਆਂ ਨੇ ਕਿ ਅ, ਜਿੰਨੀਆਂ ਵੀ ਤੁਹਾਡੇ ਨਾਲ ਜੁੜੇ ਨੇ, ਕ- ਸਿੱਖਣ ਲਈ ਆਉਂਦੀਆਂ ਨੇ, ਵੀ ਉਹਨਾਂ ਨੂੰ ਕਿੱਥੋਂ ਤੱਕ ਪਹੁੰਚਾਉਣਾ ਹੈ?
ਜੀ ਮੇਰਾ ਹੁਣ ਵੇਖੋ ਜੀ, ਇਹਨਾਂ ਦੇ ਨੈਸ਼ਨਲ ਹੋਣੀ ਆ ਤੇ ਮੈਂ ਪਰਮਾਤਮਾ ਅਗਰ ਇਹੋ ਅਰਦਾਸ ਕਰਦਾ ਤੇ ਇਹਨਾਂ ਦੀ ਮਿਹਨਤ ਇੰਨੀ ਕੁ ਵਧਾਉਣੀ ਆ ਵੀ ਪਰਮਾਤਮਾ ਨੇ ਕਿਰਪਾ ਕੀਤੀ ਨੈਸ਼ਨਲ ਚੋਂ ਵੀ ਪੀਛਾ ਲੈ ਕੇ ਆਉਣੀ ਆ ਤੇ ਗਾਂਹ ਵਰਲਡ ਕੱਪ 'ਚ ਵੀ ਗਾਂਹ ਕੋਈ ਟ੍ਰਾਇਲ ਹੋਏ ਖੇਡਾਂਗੇ, ਜੇ ਬਾਹਰ ਜਾਣ ਦਾ ਮੌਕਾ ਉਹ ਵੀ ਖਿਡਾਵਾਂਗਾ।
ਕੋਚਿੰਗ ਦੌਰਾਨ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਡਾਈਟ ਨੂੰ ਲੈ ਕੇ ਜਾਂ ਹੋਰ?
ਜੀ ਮੈਨੂੰ ਸਾਰਿਆਂ ਨਾਲੋਂ ਮੁਸ਼ਕਲ ਆ ਮੇਰੀ ਗਰਾਊਂਡ ਹੈ ਨਹੀਂ ਇੱਥੇ, ਮੈਨੂੰ ਪਲਾਟਾਂ 'ਚ ਖਿਡਾਉਣਾ ਪੈਂਦਾ ਵਾ।
ਅੱਛਾ ਜੀ।
ਇੱਥੋਂ ਪਲਾਟਾਂ 'ਚ ਤਿਆਰ, ਜੇ ਗਰਾਊਂਡ ਹੋਵੇ ਨਾ, ਕਿਤੇ ਸਟੇਡੀਅਮ ਹੋਵੇ ਤੇ ਇਹਨੂੰ ਜ਼ਿਆਦਾ ਬੱਚੇ ਹੋਣ ਤੇ ਇਹਨੂੰ ਜ਼ਿਆਦਾ ਵਧੀਆ ਹੋਵੇ, ਕਿਉਂਕਿ ਜਿੱਦਾਂ ਹੁਣ ਅਕੈਡਮੀ ਵਾਲੀ ਰਜਿਸਟਰ ਆ ਹਰ ਸਾਲ ਦੀ ਵੇਲੇ ਦਾ ਦੋ ਹਜ਼ਾਰ ਇੱਕੀ ਤੋਂ ਲੈ ਕੇ।
ਜੀ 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 ਧੰਨਵਾਦ। ਸੋ ਅ, ਆਪਣੇ ਨਾਲ ਵਿਦਿਆਰਥਣਾਂ ਮੌਜੂਦ ਨੇ, ਕਬੱਡੀ ਦੇ ਵਿੱਚ ਵੱਡੀਆਂ ਮੱਲਾਂ ਇਹਨਾਂ ਭੈਣਾਂ ਨੇ ਮਾਰੀਆਂ ਨੇ, ਕਿੱਥੇ ਰੂਪਨਗਰ, ਕਿੱਥੇ ਤਰਨਤਾਰਨ, ਅੰਮ੍ਰਿਤਸਰ, ਤੇ ਹੁਣ ਅੱਗੇ ਦਾ ਵੀ ਕੀ ਟੀਚਾ ਆਪਾਂ ਜ਼ਰੂਰ ਜਾਣਾਂਗੇ। ਭੈਣੇ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਰਜਿੰਦਰ ਕੌਰ, ਪਿੰਡ ਮੇਰਾ ਭਰੋਵਾਲ।
ਕਿਹੜੇ ਟੀਮ ਵੱਲੋਂ, ਕਿਹੜੀ ਅਕੈਡਮੀ ਵੱਲੋਂ, ਕਿਹੜੇ ਸਕੂਲ ਵੱਲੋਂ ਤੁਸੀਂ?
ਗੁਰੂ ਨਾਨਕ ਦੇਵ ਕਬੱਡੀ ਕਲੱਬ ਵੱਲੋਂ ਹੀ ਖੇਡਦੇ ਹਾਂ, ਸਾਂਗਣਾ ਸਕੂਲ ਆ।
ਅੱਛਾ ਜੀ। ਕੀ ਅ, ਰੂਪਨਗਰ ਦੇ ਵਿੱਚ ਕਦੋਂ ਇਹ ਖੇਡਾਂ ਸ਼ੁਰੂ ਹੁੰਦੀਆਂ ਜਿਨ੍ਹਾਂ ਦੇ ਵਿੱਚ ਭਾਗ ਲਿਆ ਤੇ ਕਿਹੜੇ ਪੋਜੀਸ਼ਨ ਤੇ ਤੁਸੀਂ ਆਏ?
ਇਹ ਸਾਲ ਬਾਅਦ ਹੁੰਦੀਆਂ ਹਰ ਵਾਰ ਗੇਮਾਂ ਤੇ ਸਾਡੇ ਪੰਜ ਮੈਚ ਹੋਏ, ਅਸੀਂ ਪੰਜੇ ਮੈਚ ਜਿੱਤੇ ਵਾਹਿਗੁਰੂ ਦੀ ਕਿਰਪਾ ਨਾਲ।
ਜੀ ਜੀ
ਬੜਿਆਂ ਨੇ ਆਸਾਂ ਲਾਈਆਂ ਸੀ, ਪਿੰਡ ਵਾਲਿਆਂ ਨੇ, ਉਸਤਾਦ ਜੀ ਨੇ, ਸਪੋਂਸਰਾਂ ਨੇ, ਘਰਦਿਆਂ ਨੇ, ਸਾਰਿਆਂ ਨੇ ਆਸਾਂ ਲਾਈਆਂ ਸੀ, ਅਸੀਂ ਜਿੱਤ ਕੇ ਹੀ ਆਏ ਉੱਥੋਂ।
ਜੀ। ਅੱਛਾ, ਜਿੱਤ ਕੇ ਆਏ ਜੀ।
ਹਾਂਜੀ।
ਤੇ ਕੋਚ ਜਿਹੜੇ ਸਕੂਲ ਦੇ ਨੇ ਉਹ ਕਿਹੜੇ ਨੇ ਤੇ ਜਿਹੜੇ ਡੇਲੀ ਪ੍ਰੈਕਟਿਸ ਕਰਾਉਂਦੇ ਨੇ ਉਹ ਕੌਣ ਨੇ?
ਸੰਦੀਪ ਸਰ ਸਕੂਲ ਵਾਲੇ, ਉਹ ਵੀ ਆਪਾਂ ਨੂੰ ਬਹੁਤ ਸਪੋਰਟ ਕਰਦੇ, ਉਹ ਵੀ ਸਾਨੂੰ ਡੇਲੀ ਕਹਿੰਦੇ ਆ ਸਕੂਲ ਆਓ, ਸਕੂਲ ਵੀ ਖੇਡੋ, ਸ਼ਾਮ ਨੂੰ ਗਰਾਊਂਡ ਵੀ ਲਾਓ, ਸ਼ਾਮ ਨੂੰ ਗਰਾਊਂਡ ਵੀ ਲੱਗਦੀ ਆ, ਡੇਲੀ ਗਰਾਊਂਡ ਲਾਈਦੀ ਆ।
ਜੀ ਜੀ। ਅੱਛਾ ਜੀ।
ਹਾਂਜੀ।
ਸਕੂਲ ਦੇ ਨਾਲ ਨਾਲ ਪ੍ਰੈਕਟਿਸ ਕਿੰਨਾ ਸਮਾਂ ਕਰਦੇ ਹੋ ਤੁਸੀਂ?
ਪ੍ਰੈਕਟਿਸ ਛੇ ਵਜੇ, ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਪ੍ਰੈਕਟਿਸ ਹੁੰਦੀ ਡੇਲੀ ਸ਼ਾਮ ਨੂੰ।
ਪ੍ਰੈਕਟਿਸ ਕਰਦੇ ਹੋ ਜੀ।
ਹਾਂਜੀ।
ਤੇ ਪੜ੍ਹਾਈ ਵੀ ਜ਼ਰੂਰੀ ਹੈ, ਇਹ ਵੀ ਸੁਨੇਹਾ ਦੂਸਰਿਆਂ ਨੂੰ ਵੀ, ਖਿਡਾਰੀਆਂ ਨੂੰ ਵੀ ਦਿੰਦੇ ਹੋ ਤੁਸੀਂ ਵੀ?
ਹਾਂਜੀ, ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸਕੂਲ ਰਹੀਦਾ, ਫਿਰ ਆਣ ਕੇ ਰੈਸਟ ਕਰ ਲਈਦੀ ਆ, ਪੜ੍ਹਾਈ ਵਗੈਰਾ ਕਰ ਲਈਦੀ, ਫਿਰ ਸ਼ਾਮ ਨੂੰ ਗਰਾਊਂਡ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਟੀਮ ਨੇ ਵਧੀਆ ਪਰਫਾਰਮੈਂਸ ਕੀਤੀ, ਕਿਹੜੀ ਟੀਮ ਦੇ ਨਾਲ ਜ਼ਿਆਦਾ ਮੈਚ ਉੱਥੇ ਫਸਿਆ?
ਬਹੁਤ ਵਧੀਆ ਮਾਣ ਮਹਿਸੂਸ ਹੁੰਦਾ, ਸਭ ਨਾਲੋਂ ਜ਼ਿਆਦਾ ਮੈਚ ਫਸਿਆ ਰੂਪਨਗਰ ਅਤੇ ਬਠਿੰਡਾ।
ਅੱਛਾ, ਰੂਪਨਗਰ ਤੇ ਬਠਿੰਡਾ।
ਹਾਂਜੀ ਹਾਂਜੀ।
ਕਿੰਨੇ ਪੁਆਇੰਟਾਂ ਦੇ ਨਾਲ ਫਿਰ ਉਹਨਾਂ ਨੂੰ ਹਰਾਇਆ?
ਚੁਤਾਲੀ ਪੱਚੀ।
ਚੁਤਾਲੀ ਪੱਚੀ ਦੇ ਨਾਲ।
ਹਾਂਜੀ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਕੋਚਾਂ ਨੇ ਵੀ ਕਿੰਨੀ ਵਧੀਆ ਪ੍ਰੈਕਟਿਸ ਕਰਵਾਈ, ਕਿਸ ਤਰੀਕੇ ਦਾ ਉਹਨਾਂ ਨੇ ਮਾਈਂਡ ਸੈੱਟ ਕੀਤਾ ਵੀ ਡਰਨਾ ਨਹੀਂ ਹੈ ਜਦ ਗਰਾਊਂਡ 'ਚ ਜਾਣਾ?
ਉਹਨਾਂ ਨੇ ਵੇਖਣ ਦੇ ਵਿੱਚ ਸਾਨੂੰ ਕਿਹਾ ਸੀ ਵੀ ਇਹ ਹੌਲੀਆਂ ਵਾ, ਅਸੀਂ ਇਹਨਾਂ ਤੋਂ ਖੇਡ ਲਾਂਗੇ, ਉਹਨਾਂ ਦਾ ਜ਼ਿਲ੍ਹਾ ਸੀ ਤੇ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਉਹਨਾਂ ਨੂੰ ਉਹਨਾਂ ਦੇ ਜ਼ਿਲ੍ਹੇ 'ਚ ਹਰਾ ਕੇ ਆਏ।
ਜੀ ਜੀ। ਅੱਛਾ ਜੀ, ਹੁਣ ਮਾਤਾ ਪਿਤਾ ਉਹਨਾਂ ਨੂੰ ਜਦੋਂ ਪਤਾ ਲੱਗਾ ਕਿੰਨੇ ਕੁ ਖੁਸ਼ ਹੋਏ ਜਦੋਂ ਤੁਸੀਂ ਦੱਸਿਆ ਜੀ?
ਹਾਂਜੀ, ਬਹੁਤ ਖੁਸ਼ ਹੋਏ। ਪਹਿਲਾਂ ਤਾਂ ਉਹਨਾਂ ਦੇ ਮਨ 'ਚ ਡਰ ਸੀ ਵੀ ਇਹ ਬੇਗਾਨੀ ਥਾਂ ਖੇਡਣ ਗਏ ਆ, ਟੀਮ ਵੀ ਵਧੀਆ ਹੋਣੀ ਆ, ਤੇ ਹੁਣ ਆਪਾਂ ਜਿੱਤ ਕੇ ਆਏ, ਸਾਰੇ ਖੁਸ਼ ਆ ਕਰਦੇ ਵੀ।
ਜੀ। ਸਾਰੇ ਖੁਸ਼ ਆ।
ਹਾਂਜੀ।
ਅੱਛਾ ਜੀ, ਕਿੱਥੋਂ ਤੱਕ ਪਹੁੰਚਣਾ ਹੈ ਭੈਣੇ ਇਸ ਖੇਡ ਦੇ ਵਿੱਚ, ਅਹ ਕਿੱਥੋਂ ਤੱਕ ਟੀਚਾ ਹੈ, ਲਕਸ਼ ਹੈ ਮਨ ਦੇ ਵਿੱਚ, ਦਿਮਾਗ ਦੇ ਵਿੱਚ?
ਹਾਂਜੀ, ਮੈਂ ਤਾਂ ਚਾਹੁੰਦੀ ਮੇਰੀ ਸਾਰੀ ਟੀਮ ਵਰਲਡ ਕੱਪ ਤੱਕ ਜਾਵੇ।
ਵਰਲਡ ਕੱਪ ਤੱਕ ਜਾ।
ਜਿੱਦਾਂ ਵੱਡੇ ਪਲੇਅਰ ਖੇਡਦੇ ਉਹਨਾਂ ਨੂੰ ਸਪੋਰਟ ਹੁੰਦੀ, ਇੱਦਾਂ ਸਾਨੂੰ ਵੀ ਹੋਵੇ।
ਪਰਿਵਾਰ ਵੱਲੋਂ ਕਿਹੋ ਜਿਹੀ ਸਪੋਰਟ ਹੈ ਜੀ?
ਪਰਿਵਾਰ ਵੱਲੋਂ ਵੀ ਬਹੁਤ ਸਪੋਰਟ ਆ। ਹਾਂਜੀ।
ਅੱਛਾ, ਪਰਿਵਾਰ ਵੱਲੋਂ ਵੀ ਕਾਫੀ ਸਪੋਰਟ ਹੈ।
ਹਾਂਜੀ, ਮੈਂ ਤਾਂ ਸਰਕਾਰ ਨੂੰ ਇੱਕੋ ਗੱਲ ਕਹਿਣਾ ਚਾਹੂੰਗੀ, ਜਿੱਦਾਂ ਵੱਡੇ ਪਲੇਅਰਾਂ ਨੂੰ ਸਪੋਰਟ ਕੀਤੀ ਜਾਂਦੀ ਹੈ, ਇੱਦਾਂ ਸਾਨੂੰ ਵੀ ਕੀਤੀ ਜਾਵੇ। ਸਰਕਾਰ ਦਿੰਦਿਆਂ ਨੂੰ ਦਿੰਦੀ ਆ, ਜਿਹੜੇ ਸਾਡੇ ਵਰਗੇ ਗਰੀਬ ਇਹਨਾਂ ਨੂੰ ਕੁਛ ਨਹੀਂ ਦਿੰਦੀ।
ਅੱਛਾ ਜੀ, ਸਰਕਾਰ ਦਿੰਦੇ ਨੇ।
ਹਾਂਜੀ।
ਕਿਵੇਂ ਦੀ ਸਪੋਰਟ ਜਿਹੜੀ ਹੁਣ ਤੱਕ ਮਿਲ ਰਹੀ ਹੈ ਕੋਚਾਂ ਵੱਲੋਂ, ਸਕੂਲ ਵੱਲੋਂ ਉਪਰਾਲੇ ਹੋ ਰਹੇ ਨੇ, ਕਿਵੇਂ ਦੇ ਹੋਣੇ ਚਾਹੀਦੇ ਆ?
ਸਕੂਲ ਵੱਲੋਂ ਸਪੋਰਟ ਤਾਂ ਹੈਗੀ ਆ, ਪਰ ਉਹੋ ਜਿਹੀ ਨਹੀਂ ਆ। ਸਰਕਾਰ ਨੂੰ ਬਹੁਤ ਜ਼ਿਆਦਾ ਸਪੋਰਟ ਕਰਨੀ ਚਾਹੀਦੀ। ਕਈ ਵਾਰ ਪਲੇਅਰਾਂ ਤੋਂ ਦਸ ਰੁਪਈਏ ਕਿਰਾਇਆ ਵੀ ਨਹੀਂ ਹੁੰਦਾ ਅਤੇ ਬਹੁਤ ਪਲੇਅਰ ਆ ਜਿਹੜੇ ਗਰੀਬੀ ਕਰਕੇ ਘਰਾਂ 'ਚ ਬੈਠੇ ਆ ਵੀ ਉੱਠ ਨਹੀਂ ਸਕਦੇ।
ਅੱਛਾ ਜੀ। ਅੱਛਾ ਜੀ, ਨਹੀਂ ਉੱਠ ਸਕਦੇ, ਉਹਨਾਂ ਦੀ ਸਪੋਰਟ ਹੋਣੀ ਚਾਹੀਦੀ।
ਹਾਂਜੀ, ਜਿੰਨਾਂ ਕੋਲ ਹੈਗਾ ਵਾ ਉਹਨਾਂ ਨੂੰ ਲੋਕ ਬਹੁਤ ਸਪੋਰਟ ਕਰਦੇ ਆ।
ਅੱਛਾ ਜੀ।
ਹਾਂਜੀ।
ਭੈਣਾ, ਅਹ ਜਿਹੜੇ ਅਜੇ ਵੀ ਨਸ਼ੇ 'ਚ ਗਲਤਾਨ ਨੇ ਨੌਜਵਾਨ ਭਰਾ, ਉਹਨਾਂ ਨੂੰ ਖੇਡਾਂ ਵੱਲ ਜੁੜਨਾ ਚਾਹੀਦਾ ਹੈ ਨਸ਼ਿਆਂ ਨੂੰ ਛੱਡ ਕੇ। ਤੁਹਾਡੇ ਵੱਲੋਂ ਸੁਨੇਹਾ ਕੀ ਹੈ ਕਿ ਉਹ ਵੀ ਤੁਹਾਡੇ ਵਾਂਗ ਆਪਣੇ ਜ਼ਿਲ੍ਹੇ ਤੋਂ, ਆਪਣੇ ਇਲਾਕੇ ਤੋਂ, ਆਪਣੇ ਘਰ ਤੋਂ, ਆਪਣੇ ਸੂਬੇ ਤੋਂ ਉੱਠ ਕੇ ਜਿਹੜਾ ਨਾਮ ਰੋਸ਼ਨ ਕਰਨ?
ਮੈਂ ਤੇ ਵੀਰਾਂ ਨੂੰ ਇੱਕੋ ਗੱਲ ਕਹੂੰਗੀ ਹੱਥ ਜੋੜ ਕੇ ਵੀ ਨਸ਼ਾ ਛੱਡ ਦਿਓ, ਨਸ਼ਾ ਛੱਡ ਕੇ ਅੱਗੇ ਖੇਡਾਂ ਵੱਲ ਹੋ ਜਾਓ, ਤੁਹਾਡਾ ਬਹੁਤ ਨਾਮ ਰੋਸ਼ਨ ਹੋਊਗਾ।
ਜੀ, ਧੰਨਵਾਦ ਭੈਣੇ। ਭੈਣੇ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਨੀਤਾ।
ਅਹ ਤੁਸੀਂ ਜਾਫੀ ਜਾਂ ਕਿ ਰੇਡਰ ਜੀ?
ਮੈਂ ਜਾਫ ਹਾਂਜੀ।
ਅੱਛਾ ਜੀ, ਕਿੰਨਾ ਸਮਾਂ ਹੋ ਗਿਆ ਇਸ ਖੇਡ ਦੇ ਵਿੱਚ?
ਮੈਨੂੰ ਸਾਲ ਹੋ ਗਿਆ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਟੀਮ ਨੇ ਵਧੀਆ ਪਰਫਾਰਮੈਂਸ ਕੀਤੀ ਤੇ ਤੁਸੀਂ ਪਹਿਲੇ ਨੰਬਰ ਤੇ ਆਏ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋਣ ਡਿਆ।
ਅੱਛਾ ਜੀ, ਅ, ਪਰਿਵਾਰ ਖੁਸ਼ ਹੈ?
ਬਹੁਤ ਜ਼ਿਆਦਾ।
ਜਿਹੜੇ ਅਜੇ ਵੀ ਮਾਪੇ ਧੀਆਂ ਨੂੰ ਖੇਡਣ ਦਾ ਮੌਕਾ ਨਹੀਂ ਦਿੰਦੇ, ਉਹਨਾਂ ਨੂੰ ਕੀ ਸੁਨੇਹਾ ਕਿ ਉਹਨਾਂ ਨੂੰ ਵੀ ਖੇਡਾਂ ਵੱਲ ਜੋੜਿਆ ਜਾਵੇ?
ਉਹਨਾਂ ਨੂੰ ਇਹ ਸੁਨੇਹਾ ਵੀ ਆਪਣੀਆਂ ਧੀਆਂ ਨੂੰ ਬਾਹਰ ਘੱਲੋ, ਬਾਹਰ ਦਾ ਮਾਹੌਲ ਚਾਲ ਵਿਖਾਓ, ਤਾਂ ਹੀ ਪਤਾ ਲੱਗੂਗਾ ਸਾਰਿਆਂ ਨੂੰ। ਇਹੋ ਆ ਵੀ ਸਾਰੇ ਜਾਣੇ ਆਪਣੀਆਂ ਧੀਆਂ ਨੂੰ ਖੇਡਣ ਵੱਲ ਜ਼ਿਆਦਾ ਪ੍ਰਭਾਵਿਤ ਕਰਨ।
ਜੀ ਜੀ। ਸਕੂਲ ਦੇ ਕੋਚ ਕੌਣ ਨੇ ਤੇ ਵ- ਵੈਸੇ ਡੇਲੀ ਪ੍ਰੈਕਟਿਸ ਕੌਣ ਕਰਾਉਂਦਾ ਤੇ ਉਹਨਾਂ ਦਾ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ?
ਸਕੂਲ ਦੇ ਕੋਲ ਸਾਡੇ ਸੰਦੀਪ ਸਰ, ਉਹਨਾਂ ਵੱਲੋਂ ਸਾਨੂੰ ਪੂਰੀ ਸਪੋਰਟ ਆ ਅਤੇ ਗਰਾਊਂਡ ਜਿਹੜੇ ਸਾਨੂੰ ਲਵਾਉਂਦੇ ਆ ਰੇ ਡੇਲੀ, ਉਹ ਸਾਡੇ ਗੋਪੀ ਉਸਤਾਦ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ, ਪੂਰੀ ਸਪੋਰਟ ਕਰਦੇ ਸਾਡੀ। ਹਾਂਜੀ।
ਜੀ, ਉਹਨਾਂ ਦੀ ਬਦੌਲਤ ਕਿੱਥੋਂ ਤੱਕ ਖੇਡਣ ਦਾ ਮੌਕਾ ਮਿਲ ਰਿਹਾ ਜੀ?
ਉਹਨਾਂ ਦੇ ਸਾਨੂੰ ਪੂਰੀ ਉਹਨਾਂ ਦਾ ਤਾਂ ਜੀਅ ਕਰਦਾ ਸਾਨੂੰ ਵਰਲਡ ਤੱਕ ਖਿਡਾਉਣ ਦਾ, ਪਰ ਜਿੱਥੋਂ ਜਦੋਂ ਤੱਕ ਸਾਨੂੰ ਖਿਡਾਉਂਦੇ ਪਏ ਆ ਬਹੁਤ ਬਹੁਤ।
ਅ, ਧੰਨਵਾਦ। ਭੈਣੇ, ਤੁਹਾਡਾ ਕੀ ਨਾਮ?
ਮੇਰਾ ਨਾਮ ਹਰਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਕੈਪਟਨ ਵੀ ਹੋ ਟੀਮ ਦੇ ਤੇ ਕੈਪਟਨ ਦੀ ਜ਼ਿੰਮੇਵਾਰੀ ਕਹਿੰਦੇ ਵੱਡੀ ਹੁੰਦੀ ਆ। ਅ, ਜਦੋਂ ਉੱਥੇ ਮੈਚ ਹੋਏ ਰੂਪਨਗਰ ਦੇ ਵਿੱਚ ਤਾਂ ਟਫ ਸੀ ਸਾਰੇ ਮੈਚ, ਤੁਸੀਂ ਬੜੀ ਅ, ਵਧੀਆ ਕਹਿੰਦੇ ਪਰਫਾਰਮੈਂਸ ਕੀਤੀ, ਟੀਮ ਵਰਕ ਵਧੀਆ ਰਿਹਾ। ਕੀ ਅ, ਖੁਸ਼ੀ ਪਰਿਵਾਰ ਨੂੰ, ਕੋਚਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਅਸੀਂ ਬਹੁਤ ਜ਼ਿਆਦਾ ਵਧੀਆ ਖੇਡੇ ਹਾਂ ਸਾਰੇ।
ਜੀ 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 ਅੱਗੇ ਹੁਣ ਕਿੱਥੋਂ ਤੱਕ ਪਹੁੰਚਣਾ ਜੀ?
ਹਾਂਜੀ। ਹੁਣ ਅੱਗੇ ਜਿੱਥੋਂ ਤੱਕ ਪਹੁੰਚੇ ਜਾਊਗਾ ਪਹੁੰਚਾਂਗੇ।
ਕਿਆ ਬਾਤ, ਮਿਹਨਤ ਜਾਰੀ ਰੱਖਣੀ ਹੈ ਨਾ ਜੀ।
ਹਾਂਜੀ।
ਭੈਣੇ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਤੇ? ਕੀ ਨਾਮ ਹੈ ਜੀ?
ਸ਼ੁਭਪ੍ਰੀਤ ਕੌਰ।
ਜੀ, ਕਿੱਥੋਂ ਤੱਕ ਅ, ਪਹੁੰਚਣਾ ਹੈ ਹੁਣ ਕਬੱਡੀ ਦੇ ਵਿੱਚ?
ਜਿੱਥੋਂ ਤੱਕ ਹੀ ਪਹੁੰਚਿਆ ਜਾਊਗਾ, ਜਿੱਥੋਂ ਤੱਕ ਵੀ ਖੇਡਿਆ ਜਾਊਗਾ ਖੇਡਾਂਗੇ।
ਅੱਛਾ, ਪਰਿਵਾਰ ਵੱਲੋਂ ਕਿਹੋ ਜਿਹੀ ਸਪੋਰਟ ਹੈ?
ਬਹੁਤ ਵਧੀਆ ਸਪੋਰਟ ਹੈ। ਪਿੰਡ ਵੱਲੋਂ ਵੀ ਬਹੁਤ ਵਧੀਆ ਸਪੋਰਟ ਹੈ।
ਤੁਸੀਂ ਰੇਡਰ ਜੇ ਕਿ ਜਾਫੀ ਜੇ? ਅੱਛਾ, ਜਾਫੀ।
ਜਾਫੀ। ਹਾਂਜੀ।
ਕਿੰਨੇ ਜੱਫੇ ਲਾਏ ਫਿਰ ਤੁਸੀਂ ਇਹ ਰੂਪਨਗਰ ਦੇ ਵਿੱਚ ਜੀ?
ਦਸ ਜੱਫੇ ਲਾਏ ਜੀ।
ਦਸ ਜੱਫੇ ਲਾਏ ਪੰਜਾਂ ਮੈਚਾਂ ਦੇ ਵਿੱਚ।
ਹਾਂਜੀ, ਪੰਜਾਂ ਮੈਚਾਂ 'ਚ। ਹਾਂਜੀ।
ਕਿਆ ਬਾਤ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਸਰਕਾਰ ਦੇ ਵੱਲੋਂ ਬੇਸ਼ੱਕ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਦਾਅਵੇ ਬੜੇ ਵੱਡੇ ਨੇ, ਲੇਕਿਨ ਬਾਰਡਰਾਂ ਤੋਂ ਵਾਕਈ ਜਿਹੜਾ ਵੱਡੀ ਪੱਧਰ ਤੇ ਨਸ਼ਾ ਜਿਹੜਾ ਉਹ ਸਪਲਾਈ ਹੋ ਰਿਹਾ, ਤੇ ਕਿਤੇ ਨਾ ਕਿਤੇ ਹਲੇ ਉਸ ਨੂੰ ਠੱਲ ਪੈਣ ਦੀ ਜ਼ਰੂਰਤ ਹੈ। ਠੱਲ ਪਾਉਣ ਦੇ ਲਈ ਜਿਹੜਾ ਇਸ ਤੋਂ ਵੀ ਵੱਡੇ ਉਪਰਾਲੇ ਹੋਣ ਤੇ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਿਆ ਜਾਵੇ, ਤਾਂ ਜੋ ਨਸ਼ੇ ਛੱਡ ਕੇ ਨੌਜਵਾਨ ਵੀਰ ਵੀ ਇਹਨਾਂ ਭੈਣਾਂ ਵਾਂਗੂ ਖੇਡਾਂ ਦੇ ਵਿੱਚ ਮੱਲਾਂ ਮਾਰਨ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.